ਜੀ। ਅੱਜ ਜੋਤ ਘਰੇ ਸੀਗਾ ਤੇ ਫਿਰ ਮੈਂ ਵੀ ਲਾਲਚ ਤੱਕ ਲੈਣਾ। ਉਹ ਜੋਤ ਪਾਣੀ ਪਾਈ ਜਾਂਦਾ ਤੇ ਉਹ ਜਿਹੜਾ ਮੁੰਡਾ ਨਾਲ ਆ, ਉਹਨੂੰ ਵੀ ਬੜਾ ਸ਼ੌਂਕ ਆ ਕਬੂਤਰਾਂ ਦਾ, ਅੱਜ ਐਤਵਾਰ ਕਰਕੇ ਉਹ ਵੀ ਆ ਜਾਂਦਾ। ਜੋਤ ਲੱਗਿਆ ਦਾਣੇ ਪਾਉਣ ਤੇ ਮੈਂ ਇੱਥੇ ਸ਼ੈਂਪੀ ਕੋਲੇ ਬੈਠਾ ਸੀਗਾ। ਟਾਈਮ ਵੱਜ ਗਿਆ ਅੱਠ, ਸਵਾ ਅੱਠ ਦਾ ਟਾਈਮ ਹੋ ਗਿਆ ਤੇ ਥੋੜ੍ਹਾ ਜਿਹਾ ਲੇਟ ਹੀ ਹੋ ਜਾਂਦੇ ਆ। ਬਸ ਹੁਣ ਕਬੂਤਰ ਕੱਢਣ ਲੱਗ ਪਾਂਗੇ ਸਿੱਧਿਆਂ, ਨਾਲੇ ਹਜੇ ਤਾਂ ਦਿਨਾਂ ਦਾ ਵੀ ਕਾਫੀ ਫਰਕ ਆ। ਤੇ ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ। ਸ਼ਕਲ ਮੈਂ ਵਿਖਾਉਂਦਾ ਨਹੀਂ। ਤੇ ਉਹ ਜੋਤ ਸ਼ੋਰ ਆਇਆ ਸੀਗਾ ਤੇ ਉਹ ਕੱਢਣ ਲੱਗੇ ਪਏ ਆ ਕਬੂਤਰ, ਜਿਹੜੇ ਉਤਲੇ ਖੁੱਡੇ 'ਚ ਸੀਗੇ ਕਬੂਤਰ, ਕਬੂਤਰਾਂ ਨੂੰ ਕੱਢਣ ਲੱਗੇ ਪਏ ਆ। ਤੇ ਤੇ ਉਤਲੇ ਖੁੱਡੇ 'ਚ ਜਿਹੜੇ ਕਬੂਤਰ ਹੈਗੇ ਆ ਪੰਜ ਸੱਤ, ਮੈਂ ਕਿਹਾ ਕੱਢ ਦਿਓ। ਨਾਲੇ ਉਤਲੇ ਖੁੱਡੇ ਚੜ੍ਹਨਾ ਉਤਰਨਾ ਤਾਂ ਔਖਾ ਹੀ ਆ, ਜੋਤ ਤੋਂ ਬਿਨਾਂ ਚੜ੍ਹਿਆ ਵੀ ਨਹੀਂ ਜਾਂਦਾ ਕਿਸੇ ਤੋਂ। ਲਓ ਜੀ, ਵਿੱਚੋਂ ਵਿੱਚੋਂ ਜਿਵੇਂ ਜਿਹਦੇ ਇੱਕ ਇੱਕ ਦੋ ਦੋ ਰਹਿੰਦੇ ਆ ਕਬੂਤਰ, ਆਪਾਂ ਪੱਟੀ ਜਾਂਦੇ ਆ। ਤੇ ਮੁੜ ਕੇ ਆਏ ਆ ਹੁਣ ਇਹਨਾਂ ਦੇ ਜਿਵੇਂ ਇੱਕ ਇੱਕ ਦੋ ਦੋ ਰਹਿੰਦੇ ਆ ਜਿਹਦੇ, ਉਵੇਂ ਹਿਸਾਬ 'ਚ ਆਈ ਜਾਂਦਾ ਕੰਮ ਲੋਟ। ਲੈ ਲਓ ਬਾਈ ਜੀ, ਕੱਢ ਤੇ ਕਬੂਤਰ ਬਾਹਰ ਤੇ ਬਾਹ ਤੇ ਛਤਰੀਆਂ ਲਾ ਤੀਆਂ। ਆਹ ਛਤਰੀ ਤੇ ਵੀ ਬੈਠੇ ਆ ਕਬੂਤਰ। ਤੇ ਹੁਣ ਆਪਾਂ ਸ਼ਕਲ ਵੀ ਵਿਖਾ ਦਿੰਨੇ ਆ। ਤੇ ਇੱਕ ਆਪਣਾ ਭਰਾ ਦੋ ਅੱਜ ਵੱਡੇ ਬੱਚੇ ਛੱਡੇ ਵੀ ਆ ਜਾਲ ਜੂਲ ਚ ਪਾ ਕੇ। ਪਹਿਲਾਂ ਫਰਸਰ ਬੱਚੇ, ਹੁਣ ਚਾਰ ਦੋ ਛੱਡੇ ਅੱਜ। ਮੈਂ ਕਿਹਾ ਦੋ ਕੱਢ ਕੇ ਵੇਹਣੇ ਆ ਸਿੱਧੇ, ਉਹਨਾਂ ਨੂੰ ਦੋਵਾਂ ਨੂੰ ਪਾ ਕੇ ਫਿਰ ਹੋਰ ਕੱਢ ਦਾਂਗੇ। ਸਿੱਧੇ ਕਰ ਲੈਂਦੇ ਆ ਕਿਰਾਂ, ਸਿੱਧੇ ਕਰਕੇ ਬੰਦ ਕਰ ਲਾਂਗੇ। ਲਓ ਬਾਈ ਜੀ, ਅੱਜ ਆਪਾਂ ਦੋ ਬੱਚੇ ਫਰਸਰ ਕੱਢੇ ਸੀ। ਇੱਕ ਤਾਂ ਉਹ ਬੈਠੀ ਚੀਨੀ ਸਾਹਮਣੇ ਤੇ ਇੱਕ ਆ ਹੁਣੇ ਬਹਾ ਕੇ ਹਟੇ ਆ, ਆਹ ਬੈਠਾ। ਅੱਜ ਆਪਾਂ ਦੋ ਕੱਢੇ ਸੀ ਤੇ ਦੋਵੇਂ ਸਿੱਧੇ ਬਹਿ ਗਏ ਆ। ਚਲੋ ਵਾਹਿਗੁਰੂ ਦੀ ਮਿਹਰ ਨਾਲ ਸਹੀ ਹੋ ਗਿਆ ਕੰਮ। ਲਓ ਜੀ, ਹਰੀਆਂ ਬਗਲਾਂ ਵਾਲਾ ਉਤਰਿਆ ਥੱਲੇ ਆ ਜਾਂਦਾ, ਹਰੀ ਗੁਲਾਬੀ ਬਗਲਾਂ ਵਾਲਾ।
ਤੇ ਉਹ ਚੀਨੀ ਵੀ ਉਤਰ ਆਈ ਆ ਥੱਲੇ ਕੇਰਾਂ, ਉਹ ਜਾਂਦਾ। ਤੇ ਚੀਨੀ ਵੀ ਆ ਗਈ ਆ ਥੱਲੇ, ਦੋ ਰਹਿ ਗਏ ਤਾਂ ਬਗਲ ਗੁਲਾਬੀ ਬਗਲ ਵਾਲਾ ਤੇ ਕਾਲੀਆਂ ਕਾਤਾਂ ਵਾਲਾ, ਉਹਦੇ ਰੰਗ ਰੁੰਗ ਨਹੀਂ ਲੱਗੇ, ਉਹ ਜਵੰਦਰੂ ਕਾਲੀਆਂ ਕਾਤਾਂ ਉਹਦੀਆਂ, ਉਹ ਰਹਿ ਗਏ। ਉਹ ਅੱਜ ਪਹਿਲੇ ਦਿਨ ਹੀ ਉੱਡਿਆ ਕਾਲੀਆਂ ਕਾਤਾਂ ਵਾਲਾ ਜਿਹੜਾ। ਲਓ ਜੀ, ਆਪਣੇ ਤਿੰਨ ਫਿਰਦੇ ਆ, ਫਿਰਦੇ ਪੰਜ ਛੇ ਫਿਰਦੇ, ਛੇ ਛੱਡੇ ਸੀਗੇ, ਤਿੰਨ ਆ ਜਾਂਦੇ, ਤਿੰਨ ਬਹਿ ਗਏ, ਇੱਕ ਹੁਣੇ ਹੀ ਬੈਠਾ, ਦੋ ਪਹਿਲਾਂ ਬਹਿ ਗਏ। ਜਿਹੜੇ ਆਪਣੇ ਉਹਦੇ ਵਾਸਤੇ ਛੱਡੇ ਸੀਗੇ, ਫਰ ਸਰ ਬੱਚੇ ਕੱਢੇ ਵੇ ਆ। ਪੱਠੇ ਵੱਢ ਲਏ ਆ ਬਾਈ, ਪੱਠੇ ਵੱਢ ਕੇ ਨਿਬੇੜ ਲਿਆ ਕੰਮ। ਹੁਣ ਪੱਠੇ ਕੁਤਰ ਕੇ ਪਾ ਪੂ ਕੇ ਉਹ ਤੋਂ ਬਾਅਦ ਫਿਰ ਜਾਨਵਰਾਂ ਨੂੰ ਤੋੜਾ ਤੋੜਾਂਗੇ। ਵਿੱਚੋਂ ਕੁਛ ਬੱਚੇ ਇਹੋ ਜਿਹੇ ਆ ਜਿਹੜੇ ਆਪਾਂ ਜਮਾਂ ਹੀ ਨਹੀਂ ਉਡਾਏ, ਜਿਵੇਂ ਹੁਣ ਉਹ ਬੈਠੀ ਆ ਬਲ ਗੁਲਾਬੀ ਬਗਲਾਂ ਵਾਲਾ ਬੱਚਾ। ਬੱਚੇ ਸਾਰੇ ਹੀ ਹੈ ਤਾਂ ਬੱਚੇ ਆ ਜਿਹੜੇ ਬੈਠੇ ਆ, ਵੱਡੇ ਤਾਂ ਦੋ ਹੀ ਕੱਢੇ ਆ ਤੇ ਇਹ ਹਜੇ ਉੱਡਦੇ ਉੱਡੇ ਨਹੀਂ ਗੇ, ਨਾ ਹੀ ਮੈਂ ਛੇੜਿਆ ਇਹਨਾਂ ਨੂੰ। ਇਹਨਾਂ ਦੇ ਵਿੱਚ ਦੋ ਤਿੰਨ ਬੱਚੇ ਉੱਡਣ ਲੱਗੇ, ਇੱਕ ਕਾਲੀਆਂ ਕਾਤਾਂ ਵਾਲਾ, ਇੱਕ ਹਰੀ ਗੁਲਾਬੀ ਬਗਲ ਵਾਲਾ ਤੇ ਦੂਜਾ ਵੀ ਹਰੀ ਗੁਲਾਬੀ ਬਗਲ ਵਾਲਾ। ਲਓ ਜੀ, ਜਿਹੜੇ ਆਪਣੇ ਦੋ ਫਿਰਦੇ ਸੀਗੇ ਉਹ ਵੀ ਉਤਰ ਆਏ ਆ ਤੇ ਬਾਕੀ ਬਹਿ ਗਏ ਆ। ਆਹ ਹੁੰਦੇ ਉਹ ਦੋਵੇਂ, ਕਾਲ ਕਾਲੀਆਂ ਕਾਤਾਂ ਵਾਲਾ ਰਹਿ ਗਿਆ ਸੀ ਤੇ ਹਰੀ ਲਾਲ ਬਗਲ ਵਾਲਾ ਬੱਚਾ ਰਹਿ ਗਿਆ ਸੀ, ਦੂਜੇ ਬਹਿ ਗਏ ਸੀਗੇ। ਤੇ ਵੱਡੇ ਜੋੜਿਆਂ ਨੂੰ ਕੇਰਾਂ ਜੋਤ ਨੂੰ ਮੈਂ ਕਿਹਾ ਵੀ ਦਾਣਾ ਪਾਣੀ ਪਾ ਦੇ, ਮੈਂ ਓਨੇ ਪੱਠੇ ਪੁੱਠੇ ਕੁਤਰਦਾ, ਉਹ ਵੱਡੇ ਜੋੜਿਆਂ ਨੂੰ ਦਾਣਾ ਪਾਣੀ ਪਾ ਦੂ ਤੇ ਇਹਨਾਂ ਨੂੰ ਫਿਰ ਉਹ ਤੋਂ ਬਾਅਦ ਠਹਿਰ ਕੇ ਪਾ ਦਿਆਂਗੇ। ਲਓ ਜੀ, ਆਪਾਂ ਦੇਖ ਕੇ ਆਉਂਦੇ ਹਾਂ। ਆਪਣਾ ਉੱਥੇ ਥਾਂ ਵਿਹਲਾ ਪਿਆ ਸੀ ਜਿਹੜਾ ਸ਼ਕਰਗੰਜੀ ਸ਼ਕਰਗੰਜੀਆਂ ਦੀਆਂ ਵੱਲਾਂ ਲਾਈਆਂ ਸੀ, ਉਹਦੇ ਨਾਲ ਪਿਆ ਸੀਗਾ ਥਾਂ ਵਿਹਲਾ। ਲਓ ਜੀ, ਆਹ ਵੇਖੋ ਆਪਣੇ ਗੰਢੇ ਲਾਏ ਸੀ ਜਿਹੜੇ ਗੰਢੇ ਆਪਣੇ ਪ੍ਰੋਪਰ ਸਾਰੇ ਨੌ ਪਰ ਨੌ ਸਹੀ ਹੋ ਗਿਆ ਕੰਮ। ਤੇ ਆਹ ਲਸਣ ਆ ਗਈ ਤੇ ਆਪਣਾ ਆਹ ਵਿਹਲਾ ਹੋਊ ਪਰਲਾ ਪਾਲਕ ਜੀ ਵੱਢ ਕੇ ਭਿੰਡੀਆਂ ਬੀਜਾਂਗੇ ਉੱਥੇ ਕੁਛ। ਆਹ ਲਓ ਜੀ, ਵੱਟਾਂ ਵਾਲੀ ਭਿੰਡੀਆਂ ਉੱਗਰਿਆਂਗਾ। ਲਓ ਜੀ, ਉੱਗਰਿਆਂਗਾ ਇਹ ਭਿੰਡੀਆਂ, ਉਹ ਪਰਲੀ ਵੱਟ ਤੇ ਭਿੰਡੀਆਂ ਗਵਾਰਾ ਗੂਰਾ ਸੀਗਾ, ਇਹ ਉੱਗਰਿਆ ਆ। ਚਲੋ ਇਹਦੀ ਬੜੀ ਟੈਨਸ਼ਨ ਸੀ। ਉਹ ਪਈਆਂ ਸ਼ੱਕਰਗੰਜੀਆਂ ਦੀਆਂ ਵੱਲਾਂ ਜਿਹੜੀਆਂ ਉਹ ਤੂੰ ਤੇ ਛਾਂਗਾਂ ਸੀ, ਤੂੰ ਦੀਆਂ ਛਟੀਆਂ। ਤੇ ਜਾਨਵਰ ਆਪਣਾ ਆਵੇ ਤੇ ਕਾਲ ਕਾਤਾ ਆ ਜਾਂਦਾ। ਲਓ ਜੀ, ਪੱਠੇ ਪੱਠੇ ਪਾਤੇ ਆ, ਇੱਧਰ ਵੀ ਰਲਾਏ ਪਏ ਆ। ਬਾਕੀ ਸਾਰਿਆਂ ਨੂੰ ਦਾਣਾ ਪਾਣੀ ਪਾਤਾ ਤੇ ਇਕੱਲੇ ਆ ਬੱਚੇ ਲਾਉਣ ਵਾਲੇ ਆ। ਹੁਣ ਇੱਕ ਥੱਲਿਓਂ ਰੱਤਾ ਉੱਡ ਗਿਆ, ਦੂਜਾ ਕਾਲਕਾਤਾ ਦਾ ਤੜਕੇ ਦਾ ਉੱਡਿਆ ਤਾਂ ਹੀ ਖੜਾ ਸੀ, ਆ ਜਾਂਦੇ। ਹੁਣ ਸਗਾਂ ਕਾਲਕਾਤਾ ਬਹਿ ਜਾਂਦਾ, ਉਹਦੇ ਰਲਣੇ ਕਰਕੇ ਉੱਚੇ ਹੋ ਗਏ। ਚਲੋ ਆਪਾਂ ਲਾਉਣੇ ਆ ਬੱਚੇ ਤੇ ਫੇਰ ਦੇਖਦੇ ਆ। ਲਓ ਬਾਈ ਜੀ, ਦੋ ਛਤਰੀਆਂ ਲੱਗੀਆਂ ਪਈਆਂ ਤੇ ਬਹਿਰੀ ਬਹੁਤ ਪਈ ਜਾਂਦੀ ਆ। ਕਬੂਤਰ ਤਾਂ ਆਪਣੇ ਤਿੰਨ ਹੀ ਫਿਰਦੇ ਆ, ਆ ਜਾਂਦਾ ਤੇ ਬਹਿਰੀ ਪਈ ਜਾਂਦੀ ਆ। ਤੇ ਆਪਣੇ ਕਹਿਣ ਦਾ ਮਤਲਬ ਵੀਰੇ ਦੋ ਦੋ ਤਿੰਨ ਤਾਂ ਕਲਕੱਤਾ, ਇੱਕ ਤੜਕੇ ਦਾ ਫਿਰਦਾ, ਬਾਕੀ ਹੁਣ ਤਾੜਨ ਵੇਲੇ ਉੱਡੇ ਆ। ਤੇ ਛਤਰੀਆਂ ਆਪਣੀਆਂ ਦੋ ਹੀ ਲੱਗੀਆਂ। ਮੈਂ ਕਿਹਾ ਚੱਲ ਜਿਹੜੇ ਬਹਿ ਗਏ ਉਹਨਾਂ ਨੂੰ ਤਾੜ ਲਈਏ। ਇੱਕ ਤਾਂ ਖੜਾ, ਦੋ ਆ ਜਾਂਦੇ। ਚਲੋ ਜੀ, ਆਪਾਂ ਇਹਨਾਂ ਨੂੰ ਤਾੜੀਏ ਤੇ ਫੇਰ ਦੇਖਦੇ ਆਂ ਵੀ ਕੀ ਬਣਦਾ। ਲੋ ਬਾਈ ਜੀ, ਤਿੰਨ ਫਿਰਦੇ ਆ ਆਪਣੇ ਤੇ ਨਾ ਤਾਂ ਬਹਿਣ ਆਉਂਦੇ ਆ। ਕਲਕੱਤਾ ਨਾਲ ਹੀ ਆ। ਕਲਕੱਤਾ ਬੱਚਾ ਅੱਜ ਕੱਲ੍ਹ ਉੱਡ ਕੇ ਡਿੱਗ ਪਿਆ ਸੀ, ਅੱਜ ਉੱਡਿਆ ਤੇ ਬਹੁਤ ਚੰਗਾ ਤੇ ਬਹੁਤ ਸੋਹਣਾ ਉੱਡਿਆ ਬਾਈ। ਤੇ ਨਿੱਕਾ ਬੱਚਾ ਹਜੇ ਦੂਜੀ ਉਡਾਈ ਆ ਤੇ ਬਹੁਤ ਹੀ ਚੰਗਾ ਉੱਡਿਆ। ਲੋ ਬਾਈ ਜੀ, ਉਹੀ ਗੱਲ ਤੁਹਾਡੇ ਨਾਲ ਮੈਂ ਕਰੀ ਜਾਂਦਾ ਸੀ ਬਹਿਰੀ ਵਾਲੀ। ਤੇ ਦੋ ਰਹਿ ਗਏ ਫਿਰਦੇ ਤੇ ਇੱਕ ਸਿੱਟਤਾ। ਇਹ ਆ ਬੈਠਾ ਬਹਿਰੀ ਨੇ, ਬਹਿਰੀ ਪੈ ਗਈ ਉੱਤੋਂ ਤੇ ਸਿੱਟਤਾ ਤੇ ਦੋ ਫਿਰਦੇ ਰਹਿ ਗਏ ਆਪਣੇ। ਹੋਰ ਕਿਸੇ ਦਾ ਕਬੂਤਰ ਨਹੀਂ ਫਿਰਦਾ ਸੀ, ਆਪਣੇ ਫਿਰਦੇ ਸੀਗੇ ਤੜਕੇ ਦੇ। ਤੇ ਚਲੋ ਉਹ ਡਿੱਗ ਪਿਆ, ਉਹਦਾ ਥੋੜ੍ਹਾ ਜਿਹਾ ਉੱਡ ਕੇ ਆ ਜੇ ਤਾਂ ਵੀ ਚੰਗਾ। ਲੋ ਬਾਈ ਜੀ, ਬਾਹਰ ਚ ਸਬਜ਼ੀ ਵਾਲਾ ਬੋਲੀ ਜਾਂਦਾ ਤੇ ਕਬੂਤਰ ਆਪਣੇ ਇੱਕ ਤਾਂ ਹੋ ਜਾਂਦਾ ਤੇ ਦੂਜਾ ਵੀ ਇਹਦੇ ਨਾਲ ਹੀ ਆ। ਟਾਈਮ ਬਾਈ ਜੀ ਛੇ ਦਾ ਹੋ ਗਿਆ ਤੇ ਕਬੂਤਰ ਆਪਣੇ ਆ ਜਾਂਦਾ ਇੱਕ ਤਾਂ ਤੇ ਦੂਜਾ ਵੀ ਇਹਦੇ ਨਾਲ ਹੀ ਆ, ਉਹ ਉਹ ਉੱਤੇ ਇੱਕ ਥੱਲੇ ਆ। ਤੇ ਮੋਬਾਈਲ ਆਪਣਾ ਬਾਈ ਕੰਡਮੀ ਆ ਇਹਦੀ, ਫਿਰ ਨਹੀਂ ਇਹ ਫੋਕਸ ਓਨਾ ਕਰਦਾ ਗਾ। ਆ ਭੱਜੇ ਫਿਰਦੇ ਆ, ਜਾਲ ਚੱਕ ਕੇ ਗਾਂਹ ਰੱਖਿਆ ਜੋਤ ਜੀ। ਜੋਤ ਨੂੰ ਮੈਂ ਕਿਹਾ ਹੁਣ ਆ ਗਏ ਆ ਨੀਵੇਂ ਤੇ ਹੁਣ ਇਹਨਾਂ ਨੂੰ ਭੜਕਾ। ਬੱਚਾ ਜਿਹਾ ਭੱਜਾ ਜਿਹਾ ਫਿਰਦਾ, ਮੈਨੂੰ ਐਂ ਲੱਗਿਆ ਜਿਵੇਂ ਕਿਸੇ ਪਾਸਿਓਂ ਬਹਿਰੀ ਬੂਰੀ ਹੁੰਦੀ ਆ, ਲੀਚਕਾਂ ਜਿਹੀਆਂ ਮਾਰਦਾ ਫਿਰਦਾ। ਦੂਜਾ ਵੀ ਆ ਗਿਆ, ਚਲੋ ਬਹਿ ਜਾਣਗੇ ਇਹ। ਤਿੰਨ ਛਤਰੀਆਂ ਖੜੀਆਂ ਕੀਤੀਆਂ ਮੰਮੀ ਨੂੰ ਹਿਲਾ ਕੇ ਜੋਤ ਭਾਲੂਗਾ ਬਈ। ਹੁਣ ਬਾਉਣੇ ਆ ਜਾਂਦੇ, ਹੁਣ ਤਾਂ ਦੇਸੀ ਜਾਣਗੇ, ਕੈਮਰੇ 'ਚ ਆ ਜਾਣਗੇ, ਆ ਜਾਂਦੇ। ਤੇ ਹੁਣ ਆਪਾਂ ਇਹਨਾਂ ਨੂੰ ਲੱਗੇ ਆ ਭਾਉਣ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ ਯਾਰ, ਵੀਰ ਬਣਿਆ ਮਿੰਨਤ ਵਾਲੀ ਗੱਲ ਆ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ। ਲੈ ਵੀਰੇ, ਹੁਣ ਆਪਾਂ ਇਹਨਾਂ ਨੂੰ ਬਾਲ ਗਏ। ਇੱਕ ਤਾਂ ਉਹ ਜਾਂਦਾ ਤੇ ਇੱਕ ਪਰਾਂ ਪਿੰਡ ਤੇ ਜਾ ਵੜਦਾ।